ਹਾਂਜੀ, ਜਾਣਦੇ ਤੁਸੀਂ ਸਾਰੇ ਹੀ ਹੋ, ਹਾਲਾਤ ਕਾਫੀ ਖਿਲਾ- ਖਰਾਬ ਚੱਲ ਰਹੇ ਆ ਤੇ ਇਹਦਾ ਪ੍ਰਭਾਵ ਬਹੁਤ ਲੰਬਾ ਵਾ ਔਰ ਕਾਫੀ ਬੁਰੇ ਦਿਨ ਆਉਣਗੇ ਸਾਰਿਆਂ ਦੇ। ਪਰ ਇਹਨਾਂ ਨੇ ਕਹਿੰਦੇ ਕਿ ਬਦਲਾ ਲਿਆ ਪਹਿਲਗਾਮ ਦਾ ਤੇ ਸੰਧੂਰ ਨਾਂ ਦਾ ਇੱਕ ਆਪਰੇਸ਼ਨ ਚਲਾਇਆ। ਕਮਾਲ ਦੀ ਗੱਲ ਹੈ, ਸਿੱਖਾਂ ਦੀ ਤਾਂ ਫਿਰ ਵੀ ਕੋਈ ਵੈਲਿਊ ਨਹੀਂ ਨਾ, ਇਹਨਾਂ ਦੇ ਚਾਰ ਮਰੇ ਤੇ ਇਹਨਾਂ ਨੇ ਸੰਧੂਰ ਚਲਾ ਲਿਆ ਤੇ ਸਿੱਖਾਂ ਦੇ ਤਾਂ ਪੈਂਤੀ ਮਰੇ। ਖੈਰ, ਉਹ ਵੀ ਛੱਡ ਦਿੰਦੇ ਆ। ਸਵਾਲ ਇਹ ਨਹੀਂ ਹੈ, ਸਵਾਲ ਮੁੱਦਾ ਇਹ ਆ ਕਿ ਪਾਕਿਸਤਾਨ ਅਟੈਕ ਕਰਦਾ ਕਰੇਗਾ ਬਈ, ਉਹਨੂੰ ਵੀ ਆਪਣੀ ਹਿਫਾਜ਼ਤ ਦਾ ਹੱਕ ਹੈ, ਸਾਰਿਆਂ ਦੇਸ਼ਾਂ ਨੂੰ ਆਪਣੀ ਹਿਫਾਜ਼ਤ ਦਾ ਹੱਕ ਹੈ। ਪਰ ਕਮਾਲ ਦੀ ਗੱਲ ਹੈ ਕਿ ਉਹਦੇ ਸਾਰੇ ਅਟੈਕ ਜ਼ਿਆਦਾਤਰ ਪੰਜਾਬ 'ਚ ਹੁੰਦੇ ਆ ਜਾਂ ਕਸ਼ਮੀਰ 'ਚ ਹੁੰਦੇ ਆ। ਸਵਾਲ ਇਹ ਕੀ ਹੈ ਕਿ ਕੀ ਉਹਦੀ ਮਿਜ਼ਾਈਲ ਜਿਹੜੀ ਆ ਉਹਦੀ ਰੇਂਜ ਅਹਿਮਦਾਬਾਦ ਤੱਕ ਨਹੀਂ ਹੈ, ਵਡੋਦਰਾ ਤੱਕ ਨਹੀਂ ਹੈ, ਦਿੱਲੀ ਤੱਕ ਨਹੀਂ ਹੈ? ਸਿਰਫ ਉਹਦੇ ਡਰੋਨ ਜਾਂ ਮਿਜ਼ਾਈਲਾਂ ਦੀ ਰੇਂਜ ਸਿਰਫ ਪੰਜਾਬ ਤੱਕ ਹੈ। ਸੋਚਣ ਵਾਲੀ ਗੱਲ ਹੈ, ਇੱਕ ਕੰਟਰੀ ਲੜ ਰਹੀ ਹੈ ਤਾਂ ਉਹਦੀ ਰੇਂਜ ਸਿਰਫ ਇੰਨੀ ਹੀ ਹੈ ਕਿ ਉਹ ਪੰਜਾਬ 'ਚ ਅਟੈਕ ਕਰੇ, ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਤਕਰੀਬਨ। ਕਿਉਂ? ਇਹਦੇ ਪਿੱਛੇ ਕੋਈ ਰੀਜਨ ਤਾਂ ਹੋਊਗਾ ਨਾ, ਸਵਾਲ ਤਾਂ ਉੱਠਣਾ ਚਾਹੀਦਾ ਨਾ। ਚੰਡੀਗੜ੍ਹ ਔਰ ਪੰਜਾਬ ਟਾਰਗੇਟ। ਔਰ ਵੈਸੇ ਵੀ ਜਦੋਂ ਫਾਇਰ ਹੋ ਜਾਂਦੀ ਕੋਈ ਚੀਜ਼, ਉਦੋਂ ਆਮ ਪਬਲਿਕ ਉਹਨੂੰ ਪਛਾਣ ਨਹੀਂ ਸਕਦੀ ਕਿ ਉਹ ਕਿਹੜੀ ਕੰਟਰੀ ਦਾ ਮੇਡ ਇਨ ਹੈ। ਉਹ ਏਜੰਸੀਆਂ ਨੂੰ ਪਤਾ ਤੇ ਏਜੰਸੀਆਂ ਹੀ ਉਹਨੂੰ ਲੈ ਜਾਂਦੀਆਂ, ਆਪਾਂ ਨੂੰ ਥੋੜ੍ਹੀ ਪਤਾ ਉਹ ਕਿਹੜੀ ਕੰਟਰੀ ਦਾ ਮੇਡ ਇਨ ਹੈ, ਕਿਹੜੀ ਕੰਟਰੀ ਨੇ ਬਣਾਇਆ ਤੇ ਕਿਹੜੀ ਕੰਟਰੀ ਨੇ ਚਲਾਇਆ। ਆਪਣੇ ਲਈ ਕਾਫੀ ਮੁਸ਼ਕਲ ਹਾਲਾਤ ਹੈ, ਆਪਣੇ ਦੋਨੋਂ ਹੀ ਦੁਸ਼ਮਣ ਹੈ। ਪਾਕਿਸਤਾਨ ਆਪਣਾ ਸ਼- ਦੋਸਤ ਨਹੀਂ ਹੈ, ਬਿਲਕੁਲ ਨਹੀਂ ਹੈ, ਉਹ ਦੁਸ਼ਮਣ ਹੀ ਰਹੇਗਾ, ਪਰ ਆਪਣੇ ਮਿੱਤਰ ਇਹ ਵੀ ਨਹੀਂ ਹੈ, ਇਹਨਾਂ ਨੇ ਵੀ ਆਪਣੇ ਤੇ ਹੀ ਕਰਨੇ ਆ। ਧਿਆਨ ਰੱਖਿਓ ਜੇ, ਗੁਰਦੁਆਰੇ ਸਾਹਿਬ ਨਿਸ਼ਾਨੇ ਤੇ ਆ ਤੁਹਾਡੇ। ਕਹਿੰਦੇ ਨਾ।